ਤੇ ਜਿਹੜੇ ਦੋਨੋਂ ਜਾਣਿਆਂ ਨੇ ਹੈਗਾ ਗੋਪੀ ਦੇ ਕਹਿਣ ਦੇ ਉੱਪਰ ਜਿਹੜੇ ਕਿ ਇਹਨਾਂ ਨੇ ਅੱਗੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਸੋ ਇੱਥੇ ਗੋਪੀ ਦੇ ਕਹਿਣ ਤੇ ਇੱਥੇ ਜਿਹੜੇ 90 ਰਾਉਂਡ ਆਏ ਸੀਗੇ। ਮੋਹਿਤ ਨੇ ਮਨਿੰਦਰ ਦੇ ਕਹਿਣ ਤੇ ਕੀਤਾ ਸੀਗਾ, ਤਾਂ ਇਹਨਾਂ ਨੇ ਮਨਿੰਦਰ ਤੇ ਮੋਹਿਤ ਨੇ ਫਰਦਰ ਜਿਹੜਾ ਉਹਨਾਂ ਦੇ ਜੋ ਨੈਕਸਟ ਇੰਸਟਰਕਸ਼ਨ ਆਣੀ ਸੀਗੀ, ਉਹਦੇ ਅਕੋਰਡਿੰਗਲੀ ਕਿੱਥੇ ਵੈਪਨ ਹੈ, ਕੀ ਹੈ, ਉੱਥੇ ਸਪਲਾਈ ਕਰਨੇ ਸੀਗੇ।
ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। DSP ਸਾਹਿਬ ਦੇ ਨਾਲ ਗੱਲ ਕਰ ਲੈਂਦੇ ਹਾਂ। ਇੱਕ ਟਾਰਗੇਟਿੰਗ ਕਿਲਿੰਗ ਦਾ ਮਸਲਾ ਜਿਹੜਾ ਸਾਹਮਣੇ ਆਇਆ, ਸਰ, ਸਾਰਾ ਮਸਲਾ ਕੀ ਹੈ ਇਹਦੇ ਵਿੱਚ? ਟਾਰਗੇਟਿੰਗ ਕਿਲਿੰਗ ਦੇ ਪਿੱਛੇ ਆਖਰ ਕਹਾਣੀ ਕੀ ਹੈ?
ਇਹਦੇ 'ਚ ਬੇਸਿਕਲੀ ਜੀ ਜਿਹੜਾ ਇਹ ਸਾਰਾ ਮੋਡਿਊਲ ਬਸਟ ਹੋਇਆ, ਇਹਦੇ 'ਚ ਦੋ ਜਿਹੜੇ ਮੇਨ ਬਾਹਰ ਬੈਠੇ ਕਿੰਗ ਪਿਨ ਨੇ, ਇੱਕ ਹਰਜੀਤ ਹੁੰਦਲ ਹੈ ਤੇ ਇੱਕ ਆਪਣਾ ਗੋਪੀ ਨਵਾਂ ਸ਼ਹਿਰੀਆ ਹੈਗਾ, ਜਿਨ੍ਹਾਂ ਦੇ ਅੱਗੇ ਫਰਦਰ ਦੋ ਜਿਹੜੇ ਹੈਗੇ ਆ ਮੈਂਬਰਸ ਫੜੇ ਗਏ ਨੇ। ਉਹ ਇੱਕ ਮੋਹਿਤ ਹੈ ਲੜਕਾ, ਜੋ ਕਿ ਇੱਥੇ ਪਿੱਛੋਂ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ, ਇੱਥੇ LIC colony kharar ਵਿੱਚ ਰਹਿੰਦਾ ਸੀਗਾ, ਤੇ ਦੂਜਾ ਲੜਕਾ ਜਿਹੜਾ ਹੈਗਾ ਉਹ ਮਨਿੰਦਰ ਹੈਗਾ, ਜੋ ਕਿ ਆਪਣੇ ਜਲੰਧਰ ਦਿਹਾਤੀ ਨੂੰ ਬਿਲੋਂਗ ਕਰਦਾ ਸੀਗਾ। ਤੇ ਜਿਹੜੇ ਦੋਨੋਂ ਜਾਣਿਆਂ ਨੇ ਹੈਗਾ ਗੋਪੀ ਦੇ ਕਹਿਣ ਦੇ ਉੱਪਰ ਜਿਹੜੇ ਕਿ ਇਹਨਾਂ ਨੇ ਅੱਗੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਸੋ Landra ਤੋਂ ਕਿਸੇ ਬੰਦੇ ਤੋਂ ਜਿਹੜੇ ਹੈਗੇ ਰਾਉਂਡ ਲਏ ਸੀਗੇ, ਜੋ ਕਿ ਅੱਗੇ ਫਰਦਰ ਯੂਜ਼ ਹੋਣੇ ਸੀਗੇ ਟਾਰਗੇਟ ਕਿਲਿੰਗ ਵਾਸਤੇ। ਸੋ ਇੱਥੇ ਗੋਪੀ ਦੇ ਕਹਿਣ ਤੇ ਇੱਥੇ ਜਿਹੜੇ 90 ਰਾਉਂਡ ਆਏ ਸੀਗੇ, ਸੌਰੀ, ਗੋਪੀ ਦੇ ਕਹਿਣ ਤੇ, ਗੋਪੀ ਨਵਾਂ ਸ਼ਹਿਰੀਆ ਦੇ, ਜੋ ਕਿ ਇੱਥੇ ਰਿਕਵਰ ਕੀਤੇ ਗਏ ਨੇ, ਜਿਹਦੀ ਡਿਲੀਵਰੀ ਕੀ ਮੋਹਿਤ ਨੇ ਲਈ ਸੀਗੀ ਤੇ ਮੋਹਿਤ ਨੇ ਮਨਿੰਦਰ ਦੇ ਕਹਿਣ ਤੇ ਕੀਤਾ ਸੀਗਾ। ਤਾਂ ਇਹਨਾਂ ਨੇ ਮਨਿੰਦਰ ਤੇ ਮੋਹਿਤ ਨੇ ਫਰਦਰ ਜਿਹੜਾ ਉਹਨਾਂ ਦੇ ਜੋ ਨੈਕਸਟ ਇੰਸਟਰਕਸ਼ਨ ਆਣੀ ਸੀਗੀ, ਉਹਦੇ ਅਕੋਰਡਿੰਗਲੀ ਕਿੱਥੇ ਵੈਪਨ ਹੈ, ਕੀ ਹੈ, ਉੱਥੇ ਸਪਲਾਈ ਕਰਨੇ ਸੀਗੇ।
ਤੇ ਕਿੰਨੇ ਅਰੇਂਜ ਕਰਾ ਕੇ ਦਿੱਤੇ ਸਾਰੇ ਇਹਨਾਂ ਨੂੰ?
ਗੋਪੀ ਨਵਾਂ ਸ਼ਹਿਰੀਆ ਨੇ ਹੀ ਅਰੇਂਜ ਕਰਾ ਕੇ ਦਿੱਤੇ ਨੇ।
ਇਹ ਗੋਪੀ ਨਵਾਂ ਸ਼ਹਿਰੀਆ ਇੱਧਰ ਹੈ ਕਿ ਆਊਟ ਆਫ ਇੰਡੀਆ ਦੇ ਵਿੱਚ?
ਇਹ ਦੋਨੋਂ ਹਰਜੀਤ ਹੁੰਦਲ ਤੇ ਗੋਪੀ ਨਵਾਂ ਸ਼ਹਿਰੀਆ ਬਾਹਰ ਨੇ। ਜਿਹੜਾ ਗੋਪੀ ਨਵਾਂ ਸ਼ਹਿਰੀਪੁਰੀਆ ਉਹ USA 'ਚ ਹੈ ਤੇ ਜਿਹੜਾ ਹਰਜੀਤ ਹੁੰਦਲ ਆ ਉਹ UK 'ਚ ਹੈ ਜੀ।
ਇਹ ਐਕਸਟੋਰਸ਼ਨ ਦਾ ਮਾਮਲਾ ਹੈ ਜਾਂ ਪੁਰਾਣੀ ਰੰਜਿਸ਼ ਕੋਈ ਹੈਗੀ ਹੈ?
ਫਿਲਹਾਲ ਜਿਹੜੀ ਹੈਗੀ ਪਰਸਨਲ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ ਹੈਗਾ, ਬਾਕੀ ਫਰਦਰ ਡਿਟੇਲਡ investigation ਜਾਰੀ ਹੈ, ਜੋ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਇਹਨਾਂ ਨੇ ਵਾਰਦਾਤ ਨੂੰ ਅੰਜਾਮ ਕਿੱਥੇ ਦੇਣਾ ਸੀ?
ਉਹ ਹਾਲੇ ਕਲੀਅਰ ਨਹੀਂ ਹੈ ਜੀ, ਉਹ ਪਾਰਟ ਆਫ investigation ਹੈ, ਉਹ ਇਨਵੈਸਟੀਗੇਟ ਕੀਤਾ ਜਾ ਰਿਹਾ।
ਤੇ ਸਾਰੀ ਵੈਪਨ ਜਿਹੜੇ ਨੇ ਗੋਪੀ ਨੇ ਅਰੇਂਜ ਕਰਾ ਕੇ ਦਿੱਤੇ ਰੌਂਦ, ਤੇ ਹੋਰ ਵੀ ਕੁਝ ਮਿਲਿਆ ਕਿ ਇਕੱਲੇ ਰੌਂਦ ਮਿਲੇ ਨੇ?
ਫਿਰ ਸਾਡੇ ਕੋਲ ਜਿਹੜਾ ਇੱਥੇ ਫਿਲਹਾਲ ਕਿਉਂਕਿ ਐਮੂਨੇਸ਼ਨ ਇੱਥੇ ਸਪਲਾਈ ਹੋਈ ਹੈ ਤਾਂ ਐਮੂਨੇਸ਼ਨ ਹੋਇਆ, ਬਾਕੀ ਜਿਹੜਾ ਵੈਪਨ ਵਾਲਾ ਪਾਰਟ ਹੈ ਉਹ ਇਨਵੈਸਟੀਗੇਟ ਕੀਤਾ ਜਾ ਰਿਹਾ।
ਪਰ ਜਿਹੜੇ ਵੀ ਨੌਜਵਾਨ ਨੇ ਇਹਦੇ ਵਿੱਚ, ਉਹ ਕਹਿ ਰਹੇ ਕਿ doaba ਦੇ ਨਾਲ ਲਿੰਕ ਹੋ ਰਹੇ ਨੇ, ਚਾਹੇ ਕਪੂਰਥਲੇ ਦੀ ਗੱਲ ਤੁਸੀਂ ਕੀਤੀ ਹੈ, ਜਲੰਧਰ ਦੀ ਗੱਲ ਕੀਤੀ ਹੈ ਔਰ ਉਸ ਤੋਂ ਬਾਅਦ ਆਊਟ ਆਫ ਇੰਡੀਆ ਦੇ ਵਿੱਚ ਹੈਗੇ। ਤੇ ਪਤਾ ਲੱਗਿਆ ਕਿ ਕਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇਹ ਕਰਦੇ ਕੀ ਸੀਗੇ ਇੱਥੇ ਰਹਿ ਕੇ kharar ਦੇ ਵਿੱਚ?
ਜਿਹੜਾ ਮੋਹਿਤ ਹੈ ਜੀ, ਇੱਥੇ ਲੋਕਲ ਜਿਹੜਾ ਹੈਗਾ ਪ੍ਰਾਈਵੇਟ ਜੌਬ ਕਰਦਾ ਸੀਗਾ ਤੇ ਉਹ ਇੱਥੇ ਵਰਕ ਕਰ ਰਿਹਾ ਸੀ। ਬਾਕੀ ਜਿਹੜੇ ਬਾਕੀ ਹੈਗੇ ਵੈਪਨ ਜਾਂ ਕਦ ਦੇਣਾ ਸੀ, ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ।
ਤੇ ਆਖਰ ਹੁਣ ਹੋਰ ਕਿੰਨੇ ਲੋਕਾਂ ਦੇ ਨਾਂ ਜਿਹੜੇ ਨੇ ਹੋਰ ਵੀ ਸਾਹਮਣੇ ਆ ਸਕਦੇ ਨੇ investigation ਤੋਂ ਬਾਅਦ?
ਉਹ ਹਾਲੇ ਪਾਰਟ ਆਫ investigation, ਪੁੱਛਗਿੱਛ ਚੱਲ ਰਹੀ ਹੈ, ਰਿਮਾਂਡ ਲੈ ਰਹੇ ਹਾਂ, ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ, ਉਹ ਫਰਦਰ ਜੋ ਵੀ ਇੰਟਰੋਗੇਸ਼ਨ ਚ ਆਏਗਾ ਸਾਹਮਣੇ।
ਬਹੁਤ ਬਹੁਤ ਧੰਨਵਾਦ।
ਤੇ DSP ਸਾਹਿਬ ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਔਰ ਇੱਕ ਟਾਰਗੇਟਿੰਗ ਕਿਲਿੰਗ ਹੋਣੀ ਸੀਗੀ ਤੇ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਔਰ ਇਹਨਾਂ ਕੋਲ ਕਈ ਚੀਜ਼ਾਂ ਜਿਹੜੀਆਂ ਨੇ ਉਹ ਵੀ ਰਿਕਵਰ ਕੀਤੀਆਂ ਗਈਆਂ ਨੇ। ਔਰ ਇਹ ਨੌਜਵਾਨ ਜਿਹੜੇ ਨੇ ਔਰ ਦੁਆਬੇ ਤੋਂ ਬਿਲੋਂਗ ਕਰਦੇ ਨੇ ਔਰ ਦੁਆਬੇ ਤੋਂ ਬਾਅਦ ਦੱਸਿਆ ਗਿਆ ਕਿ ਆਊਟ ਆਫ ਇੰਡੀਆ ਤੋਂ ਕਿਸੇ ਨੇ ਫੋਨ ਕਰਕੇ ਇਹਨਾਂ ਨੂੰ ਇਹ ਵੈਪਨ ਜਿਹੜੇ ਨੇ ਇਹ ਅਰੇਂਜ ਕਰਾਏ ਸੀਗੇ ਔਰ ਉਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਕਿ ਆਪਸ ਰੰਜਿਸ਼ ਸੀਗੀ, ਜਿਸ ਕਰਕੇ ਇਹਨਾਂ ਨੇ ਟਾਰਗੇਟਿੰਗ ਕਿਲਿੰਗ ਕਰਨੀ ਸੀ। ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਜਰਨਲਿਸਟ ਅਮਨ ਦੇ ਨਾਲ my Punjabi TV, Mohali.